ਕੱਲ ਦਿੜਬਾ ਸਬ ਡਿਵੀਜ਼ਨ ਦੇ ਗੁਜਰਾ ਪਿੰਡ ਦੇ ਵਿੱਚ ਇੱਕ ਬਹੁਤ ਮਾੜੀ ਔਰ ਅਣਸੁਖਾਵੀਂ ਘਟਨਾ ਵਾਪਰੀ। ਅ, ਸਵੇਰੇ ਕੱਲ ਪੁਲਿਸ ਨੂੰ ਇਹ ਇਤਲਾਹ ਮਿਲੀ ਕਿ ਉੱਥੇ ਕਾਫੀ ਲੋਕ ਬਿਮਾਰ ਹੋ ਰਹੇ ਹਨ ਔਰ ਉਹਨਾਂ ਨੂੰ ਅ, ਤਰ੍ਹਾਂ ਤਰ੍ਹਾਂ ਦੀ ਪ੍ਰੋਬਲਮਸ ਆ ਰਹੀਆਂ ਨੇ। ਇਮੀਡੀਏਟਲੀ ਲੋਕਲ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੀ ਟੀਮਾਂ ਉੱਥੇ ਪਹੁੰਚੀਆਂ। ਉੱਥੇ ਪਹੁੰਚਣ ਤੇ ਅਸੀਂ ਦੇਖਿਆ ਕਿ ਸਾਰੇ ਅ, ਕਾਫੀ ਲੋਕ ਬਿਮਾਰ ਸੀਗੇ ਔਰ ਉਹ ਤੜਫ ਰਹੇ ਸੀ। ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਦੁ- ਅ, ਦੁਰਭਾਗਵਸ਼ ਅੱਠ ਲੋਕਾਂ ਦੀ ਮ੍ਰਿਤੂ ਹੋ ਗਈ ਔਰ ਬਾਰਾਂ ਵਿਅਕਤੀ ਅ, ਜਿਹੜੇ ਬਿਮਾਰ ਸੀਗੇ, ਉਹਨਾਂ ਨੂੰ ਉਪਚਾਰ ਲਈ ਹਸਪੀਟਲਸ ਦੇ ਵਿੱਚ ਭਰਤੀ ਕਰਾਇਆ ਗਿਆ। ਜਿਹੜੀ ਮੁੱਢਲੀ ਸਾਡੀ ਇਨਵੈਸਟੀਗੇਸ਼ਨ ਸੀ, ਉਸ ਤੋਂ ਪਤਾ ਲੱਗਿਆ ਕਿ ਇਹਨਾਂ ਲੋਕਾਂ ਨੇ ਕੋਈ ਸ਼ਰਾਬ ਪੀਤੀ ਸੀ, ਜਿਹਦੇ ਕਰਕੇ ਇਹ ਇਫੈਕਟਸ ਇਹਨਾਂ ਦੇ ਸਰੀਰ ਦੇ ਉੱਤੇ ਆਏ। ਇਮੀਡੀਏਟਲੀ ਲੋਕਲ ਪ੍ਰਸ਼ਾਸਨ ਔਰ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਔਰ ਇਸ ਦੀ ਤਫਤੀਸ਼ ਸ਼ੁਰੂ ਕੀਤੀ। ਉੱਥੇ ਹੀ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ ਗਿਆ, ਜੋ ਐਸ ਡੀ ਐਮ ਦਿੜਬਾ ਇਸ ਦੀ ਅਗਵਾਈ ਕਰ ਰਹੇ ਨੇ ਔਰ ਇਸ ਦੀ ਰਿਪੋਰਟ ਬਹੁਤ ਛੇਤੀ ਸਾਨੂੰ ਸੌਂਪਣਗੇ। ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਇਮੀਡੀਏਟਲੀ ਇਹਦੇ ਅ, ਅ, ਕਾਰਵਾਈ ਕਰਦਿਆਂ ਜਿਹੜੇ ਚਾਰ ਮੁਲਜ਼ਮ ਸੀਗੇ ਇਹ ਇਲਿਸਿਟ ਔਰ ਸਪੂਰੀਅਸ ਲਿਕਰ ਵੇਚਣ ਵਾਲੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਂ ਹੈਗੇ ਆ ਸੁਖਵਿੰਦਰ alias Sukhi of village Gujran, Manpreet alias Money, village Gujran, Gulral Singh son of Mewa Singh, village Ubbewal, and Harmanpreet Singh son of Kuldeep Singh, village Taipur, police station Patran. ਇਹ ਜਿਹੜਾ ਚੌਥਾ ਸਾਡਾ ਅਕਿਊਜ਼ਡ ਹੈ ਹਰਮਨਪ੍ਰੀਤ ਸਿੰਘ, ਜਦੋਂ ਇਸ ਦੇ ਘਰ ਦੇ ਵਿੱਚ ਰੇਡ ਕੀਤੀ ਤੇ ਕਾਫੀ ਮਾਤਰਾ ਦੇ ਵਿੱਚ ਐਥਨੋਲ, ਸ਼ਰਾਬ ਪੈਕਿੰਗ ਕਰਨ ਦੀਆਂ ਮਸ਼ੀਨਾਂ, ਖਾਲੀ ਬੋਤਲਾਂ, ਢੱਕਣ ਔਰ ਸ਼ਰਾਬ ਦੇ ਵੱਖ-ਵੱਖ ਕਿਸਮ ਦੇ ਲੇਬਲਸ ਉੱਥੋਂ ਮਿਲੇ। ਅ, ਇਸ ਦੇ ਨਾਲ ਹੀ ਉਹਨਾਂ ਕੋਲ ਅ, ਮ, ਅ, ਜਿਹੜੇ ਫਲੇਵਰਸ ਔਰ ਮੋਲੈਸਸ ਹੈ, ਜਿਸ ਦੇ ਨਾਲ ਉਹ ਮਿਕਸ ਕਰਕੇ ਸ਼ਰਾਬ ਬਣਾਉਂਦੇ ਸੀ, ਉਹ ਸਾਰਾ ਸਮਾਨ ਸੀਜ਼ ਕੀਤਾ ਗਿਆ। ਅ, ਇੱਕ ਚੰਗੀ ਗੱਲ ਥੋੜੀ ਸਿਰਫ ਇਹ ਹੈ ਕਿ ਇਹਨਾਂ ਨੇ ਹਲੇ ਸ਼ੁਰੂ ਹੀ ਕੀਤਾ ਸੀ ਬਿਜ਼ਨਸ ਔਰ ਅ, ਇਹ ਸ਼ਾਇਦ ਪਹਿਲੀ ਜਾਂ ਦੂਸਰੀ ਕੰਸਾਈਨਮੈਂਟ ਸੀ ਜਿਹਦੇ ਨਾਲ ਲੋਕਾਂ ਨੂੰ ਬਿਮਾਰ ਬਿਮਾਰ ਹੋ ਗਏ ਔਰ ਉਹਨਾਂ ਦੀ ਡੈਥ ਹੋ ਗਈ। ਔਰ ਅਸੀਂ ਇਸ ਦਾ ਸਿਰੇ ਤੱਕ ਜਾਵਾਂਗੇ ਕਿ ਐਥਨੋਲ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੋਂ ਇਹਦੀ ਸਪਲਾਈ ਹੁੰਦੀ ਸੀ, ਔਰ ਪੁਲਿਸ ਲਗਾਤਾਰ ਇਸ ਦੇ ਉੱਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਔਰ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ। ਪੁਲਿਸ ਦੀ ਇਹ ਟੀਮਾਂ ਨਾ ਕੇਵਲ ਪੰਜਾਬ ਬਲਕਿ ਪੰਜਾਬ ਤੋਂ ਬਾਹਰ ਵੀ ਇਸ ਵੇਲੇ ਨੇ ਔਰ ਜੋ ਵੀ ਇਹਦੇ ਰਿਜ਼ਲਟਸ ਆਉਣਗੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। As a preventive measure, district administration ਔਰ ਪੁਲਿਸ ਵੱਲੋਂ ਜਿਹੜੇ ਆਲੇ ਦੁਆਲੇ ਦੇ ਵੀਹ ਪੱਚੀ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਅਨਾਉਂਸਮੈਂਟਸ ਵੀ ਕਰਾਏ ਗਏ ਔਰ ਉੱਥੇ ਐਂਬੂਲੈਂਸਸ ਨੂੰ ਰੱਖਿਆ ਗਿਆ ਤਾਂ ਕਿ ਜੇ ਕੋਈ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਨੂੰ ਬਿਮਾਰੀ ਦੇ ਲੱਛਣ ਆਉਂਦੇ ਆ, ਤਾਂ ਉਹਨੂੰ ਇਮੀਡੀਏਟਲੀ ਉਹਦਾ ਇਲਾਜ ਕਰਾਇਆ ਜਾ ਸਕੇ। ਸੋ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਲਗਾਤਾਰ ਅ, ਇਸ ਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਅਸੀਂ। ਔਰ ਇਹ ਜਿਵੇਂ ਚਾਰ ਅਸੀਂ ਜਿਹੜੇ ਬੰਦੇ ਫੜੇ ਆ, ਇਹਨਾਂ ਦਾ ਸਾਰਿਆਂ ਦਾ ਕ੍ਰਿਮੀਨਲ ਪਿਛੋਕੜ ਹੈ। ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ ਦੋ ਤੋਂ ਤਿੰਨ ਅ, ਤੋਂ ਵੱਧ ਪਰਚੇ ਦਰਜ ਨੇ। They are criminals. ਔਰ ਇਹਨਾਂ ਚੋਂ ਇੱਕ ਜਿਹੜਾ ਮਨਪ੍ਰੀਤ ਮਾਨੀ ਸੀ, ਇਹਦੇ ਖਿਲਾਫ ਵੀ ਇਹ ਇਨਫੋਰਮੇਸ਼ਨ ਮਿਲੀ ਸੀ ਜਨਵਰੀ ਦੇ ਮਹੀਨੇ 'ਚ ਕਿ ਇਹ ਸ਼ਰਾਬ ਲਿਆ ਕੇ ਬਾਹਰੋਂ ਵੇਚਦਾ ਹੈ ਔਰ ਇਸ ਦੇ ਖਿਲਾਫ ਅ, ਅ, ਪਰਚਾ ਦਰਜ ਕੀਤਾ ਗਿਆ ਸੀ, ਇਹਨੂੰ ਅਰੈਸਟ ਕੀਤਾ ਗਿਆ ਸੀ, ਜਿਹੜਾ ਅਜੇ ਜ਼ੇਰ ਸਮਾਇਤ ਹੈ।
ਕਿਹੜੀ ਧਾਰਾ ਤਹਿਤ ਪਰਚਾ ਦਰਜ ਕੀਤਾ ਜੀ?
ਜੀ?
ਧਾਰਾ ਕਿਹੜੀ ਲਗਾਈ ਹੈ ਸਰ?
ਇਹਦੇ ਐਕਸਾਈਜ਼ ਐਕਟ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ, ਪੁਲਿਸ ਸਟੇਸ਼ਨ ਦਿੜਬਾ।
ਤਿੰਨ ਸੌ ਦੋ ਕਹਿ ਰਹੀ ਸੀ ਕੱਲ੍ਹ ਦੋ ਤੇ।
ਤਿੰਨ ਸੌ ਨਹੀਂ, ਉਹ ਤਾਂ ਨਵਾਂ ਨਵਾਂ ਜਿਹੜਾ ਹੁਣ ਪਰਚਾ ਦਰਜ ਹੋਇਆ ਹੈ, ਉਹ ਤਿੰਨ ਸੌ ਦੋ ਦੇ ਅਧੀਨ।
ਉਹ ਤਾਂ ਇਸ ਮੁਕੱਦਮੇ 'ਚ।
ਦੋ ਪਰਚੇ ਹੋ ਗਏ।
ਹਾਂਜੀ, ਨਹੀਂ, ਇਹ ਤਾਂ ਪੁਰਾਣਾ, ਮੈਂ ਪਿਛੋਕੜ ਦੱਸ ਰਿਹਾ ਉਹਨਾਂ ਦਾ।
ਨਹੀਂ, ਉਹ ਪੁਰਾਣਾ ਪਰਚਾ ਜੀ।
ਹੁਣ ਜਿਹੜਾ
ਸਰ, ਲਾਸਟ ਕੁਐਸਚਨ ਆ ਸਰ, ਸਿਰਫ ਕੁਆਂਟੀਟੀ ਦੱਸ ਦਿਓ, ਕਿੰਨਾ ਐਥਨੋਲ ਮਿਲਿਆ ਤੇ ਕਿੰਨੀ ਬੋਟਲ, sir, last question.
ਇਹਨਾਂ ਇਹਨਾਂ ਕੋਲੋਂ ਜਿਹੜੀ ਟੋਟਲ ਚੀਜ਼ਾਂ ਮਿਲੀਆਂ, ਦੋ ਸੌ ਲੀਟਰ ਐਥਨੋਲ ਮਿਲਿਆ ਹੈ, ਐਲਕੋਹਲ ਬੋਟਲਸ ਇੱਕ ਸੌ ਛਪੰਜਾ ਮਿਲੀਆਂ ਨੇ, open bottles containing spurious liquor without labelling ਅੱਸੀ ਬੋਤਲਾਂ ਮਿਲੀਆਂ ਨੇ, ਜਿਹੜੀ ਭਰੀਆਂ ਸੀਗੀਆਂ, ਹਲੇ ਲੇਬਲ ਕਰਨੀਆਂ ਸੀ। ਸਪੂਰੀਅਸ ਲਿਕਰ ਵਿਦ ਲੇਬਲਿੰਗ ਇੱਕ ਸੌ ਤੀਹ ਬੋਤਲਾਂ ਮਿਲੀਆਂ ਨੇ, ਖਾਲੀ ਬੋਤਲਾਂ ਪੰਤਾਲੀ ਸੌ, ਬੋਟਲ ਕੈਪਸ ਛਿਆਲੀ ਸੌ, cane containing flavour and molasses ten litres, Ca- uh, cane containing color twenty-five liters, uh, bottling machine one, alcometer eight, laptop one, printer one, packet of plain paper one, vials of black color for coloring caps of the bottles four, printout and stickers of machine with spurious alcohol bottles, one car, uh, Honda Amaze, uh, number P B eleven C T four three zero zero, tubs, buckets, cardboards and boxes. ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ ਔਰ ਇਹਦੀ ਅੱਗੇ ਦੀ ਤਫਤੀਸ਼ ਜਾਰੀ ਹੈ।
Thank you, sir.
Thank.